ਹਾਂਜੀ, ਇੱਕ ਵਾਰ ਦੀ ਗੱਲ ਹੈ ਕਿ ਇੱਕ ਮਾਂ ਤੇ ਪੁੱਤ ਦੀ ਆਪਸ ਵਿੱਚ ਛੋਟੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਪੁੱਤ ਮਾਂ ਨੂੰ ਕਹਿੰਦਾ ਕਹਿੰਦਾ ਕਿ ਮਾਂ, ਤੂੰ ਕੀ ਕੀਤਾ ਮੇਰੇ ਲਈ, ਜਾਂ ਕੀ ਤੂੰ ਦੁਨੀਆ ਤੋਂ ਵੱਖਰਾ ਕਰ ਰਹੀ ਆ ਮੇਰੇ ਲਈ? ਮਾਂ ਨੂੰ ਬੜਾ ਦੁੱਖ ਹੋਇਆ। ਇਹ ਜਿਹੜੀ ਪੂਰੀ ਕਹਾਣੀ ਜਿਹੜੀ ਸੁਣਨ ਵਾਲੀ ਆ, ਇਹ ਬਿਲਕੁਲ ਸੱਚ ਆ। ਤੇ ਜੇ ਤੁਹਾਨੂੰ ਇਹ ਚੰਗੀ ਲੱਗੀ ਜਾਂ ਜਿਹੜੀ ਇਸ ਸਿੱਖਿਆ ਨੂੰ ਸੁਣ ਕੇ ਆਪਦੇ ਮਾਂ-ਬਾਪ ਦੀ ਕਦਰ ਕਰਨ ਲੱਗੇ, ਤਾਂ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੀ ਸਮਝੂੰਗੀ ਕਿ ਮੇਰੇ ਕਹੇ ਦਾ ਕਿਸੇ ਦੇ ਉੱਤੇ ਅਮਲ ਹੋਇਆ। ਇਹ ਪੂਰੀ ਕਹਾਣੀ ਵੇਖਣ ਲਈ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਿਹਾ ਜੇ, ਕਿਉਂਕਿ ਇਹ ਇੱਕ ਸੱਚੀ ਘਟਨਾ। ਨਾਲ ਇਹੀ ਕਹਾਣੀ ਜਿਹੜੀ YouTube channel Ramandeep Kaur Markhai, Facebook Ramandeep Kaur Markhai page ਦੇ ਉੱਤੇ ਤੁਹਾਨੂੰ ਸੁਣਨ ਨੂੰ ਮਿਲੂਗੀ। ਸੋ ਜਦੋਂ ਬੱਚਾ ਝਗੜਾ ਕਰੀ ਗਿਆ, ਕਹਿੰਦਾ ਵੀ ਮਾਂ, ਤੂੰ ਦੱਸ ਕੀਤਾ ਤਾਂ ਕੀਤਾ ਕੀ ਮੇਰੇ ਲਈ? ਮਾਂ ਪਹਿਲਾਂ ਤਾਂ ਰੱਜ ਕੇ ਰੋਈ। ਉਹਨੇ ਆਪਦਾ ਸਮਾਂ ਯਾਦ ਕੀਤਾ ਵੀ ਕਿੰਨਾ ਔਖਿਆਈਆਂ ਵਿੱਚ ਦੀ ਹੁੰਦਿਆਂ ਹੋਇਆਂ ਮੈਂ ਆਪਦਾ ਜਿਹੜਾ ਬੱਚਾ ਪਾਲਿਆ ਤੇ ਇਸ ਆਸ ਨਾਲ ਪਾਲਿਆ ਸੀ ਵੀ ਇੱਕ ਦਿਨ ਮੇਰੇ ਤੇ ਸੁੱਖ ਦਾ ਜ਼ਰੂਰ ਆਊਗਾ। ਪਰ ਸ਼ਾਇਦ, ਮਾਂ ਬੋਲੀ, ਕਹਿੰਦੀ ਸ਼ਾਇਦ ਮੈਂ ਕਿਤੇ ਤਪੀਆ ਸਾਧ ਦਿਖਾਏ ਹੋਣੇ ਆ, ਮੇਰੇ ਪੂਰਬਲੇ ਜਨਮਾਂ ਦਾ ਕਰਮ ਮੇਰੇ ਅੱਗੇ ਆ ਗਿਆ। ਵਾਕਿਆ ਸੱਚ ਆ ਬਈ, ਪੁੱਤ ਕਪੁੱਤ ਹੋ ਜਾਂਦੇ ਆ, ਮਾਪੇ ਕਮਾਪੇ ਨਹੀਂ ਹੁੰਦੇ। ਇੰਨਾ ਤਪੀ ਹੋਈ ਮਾਂ ਨੇ ਸੌ ਵਾਰੀ ਸੋਚਿਆ ਕਿ ਜੇ ਬਦਦੁਆ ਦਿੱਤੀ ਤਾਂ ਤਾਂ ਵੀ ਮੇਰੀਆਂ ਆਂਦਰਾਂ ਨੂੰ ਆਊਗੀ, ਜੇ ਇਹਨੂੰ ਕੁੱਟਿਆ ਤਾਂ ਵੀ ਤਾਂ ਪੀੜ ਮੇਰੇ ਹੋਊਗੀ। ਪਰ ਇੰਨਾ ਕਹਿੰਦੀ ਕਹਿੰਦੀ ਮਾਂ ਹੁਬਕੀ ਹੁਬਕੀ ਰੋਂਦੀ ਹੋਈ ਨੇ ਕਿਹਾ, ਕਹਿੰਦੀ ਮਾਂ ਦਾ ਕਰਜ਼ਾ ਤਾਂ ਪੁੱਤ ਔਲਾਦ ਸੱਤ ਜਨਮਾਂ ਤੱਕ ਨਹੀਂ ਲਾਹ ਸਕਦੀ। ਤੇ ਇਹ ਗੱਲ ਪੁੱਤ ਨੂੰ ਬੜੀ ਚੁਭੀ। ਉਹਨੇ ਸੋਚਿਆ ਵੀ ਇਹੋ ਜਿਹਾ ਕਿਹੜਾ ਕਰਜ਼ਾ ਮਾਂ ਦਾ ਲੈ ਲਿਆ ਵੀ ਜਿਹੜਾ ਸੱਤ ਜਨਮਾਂ ਤੱਕ ਲਹਿ ਨਹੀਂ ਸਕਦਾ। ਉਹ ਆਪਦੀ ਮਾਂ ਨੂੰ ਕਹਿੰਦਾ ਕਹਿੰਦਾ ਕਿ ਮਾਂ, ਮੈਂ ਇੱਕ ਇਹੋ ਜਿਹਾ ਇਨਸਾਨ ਆ, ਮੈਂ ਤੇਰਾ ਇਸੇ ਜਨਮ 'ਚ ਕਰਜ਼ ਦੇ ਦੂੰਗਾ। ਉਹ ਕਹਿੰਦੀ ਨਹੀਂ ਪੁੱਤ, ਤੂੰ ਮੇਰਾ ਕਰਜ਼ਾ ਨਹੀਂ ਲਾਹ ਸਕਦਾ। ਇਹ ਗੱਲ ਉਸ ਨੌਜਵਾਨ ਨੂੰ ਅੰਦਰੇ ਅੰਦਰ ਖਾਣੀ ਸ਼ੁਰੂ ਹੋ ਗਈ ਵੀ ਇਹੋ ਜਿਹਾ ਕਿਹੜਾ ਕਰਜ਼ਾ ਜਿਹੜਾ ਮੈਂ ਲਾਹ ਨਹੀਂ ਸਕਦਾ। ਮਿਹਨਤ ਕਰਕੇ ਬੰਦਾ ਕੀ ਨਹੀਂ ਕਰ ਸਕਦਾ। ਉਹ ਇਹ ਸੋਚ ਦੇ ਵਿੱਚ ਪੈ ਗਿਆ। ਕਿੱਥੇ ਉਹ ਨਸ਼ੇ ਦੀ ਦਲਦਲ ਵਾਲੇ ਪਾਸੇ ਨੂੰ ਗਿਆ ਸੀ, ਕਿੱਥੇ ਉਹ ਇਹ ਸੋਚ ਨੂੰ ਲੈਣ ਲੱਗ ਪਿਆ ਕਿ ਨਸ਼ਾ ਵੀ ਭੁੱਲ ਗਿਆ ਕਰਨਾ ਇਸ ਚੀਜ਼ ਦੇ ਵਿੱਚ ਆ ਕੇ। ਮਤਲਬ ਕਿ ਉਹ ਇਹ ਸੋਚਣ ਲੱਗ ਗਿਆ ਵੀ ਇਹੋ ਜਿਹਾ ਕਿਹੜਾ ਕਰਜ਼ਾ ਜਿਹੜਾ ਮੈਂ ਲਾਹ ਨਹੀਂ ਸਕਦਾ। ਕਹਿੰਦਾ ਵੀ ਜੇ ਗੱਲ ਕਰਾਂ ਵੀ ਔਲਾਦ ਦੀ, ਜਨਮ ਦੇਣ ਦੀ, ਤਾਂ ਸਾਰੀਆਂ ਹੀ ਮਾਵਾਂ ਬੱਚਿਆਂ ਨੂੰ ਜਨਮ ਦਿੰਦੀਆਂ।
ਜੇ ਗੱਲ ਕਰਾਂ ਪਾਲਣ ਪੋਸ਼ਣ ਦੀ ਤਾਂ ਸਾਰੀਆਂ ਹੀ ਮਾਵਾਂ ਬੱਚਿਆਂ ਨੂੰ ਪਾਲਦੀਆਂ ਪੋਸ਼ਦੀਆਂ। ਜੇ ਗੱਲ ਕਰਾਂ ਕਹਿੰਦਾ ਰੋਟੀ ਟੁੱਕ ਦੀ ਤੇ ਸਾਰੀਆਂ ਮਾਵਾਂ ਦਾ ਇਹ ਫਰਜ਼ ਬਣਦਾ ਆਪਦੇ ਬੱਚਿਆਂ ਨੂੰ ਰੋਟੀ ਲਾਹ ਕੇ ਦੇਣਾ। ਮੇਰੀ ਮਾਂ ਨੇ ਕਹਿੰਦਾ ਕੁਛ ਵੱਖਰਾ ਤਾਂ ਕੀਤਾ ਨਹੀਂ। ਪਰ ਨਾਲ ਇਹ ਵੀ ਸੀ ਵੀ ਮਾਂ ਨੇ ਜਿਹੜੇ ਸ਼ਬਦ ਕਹੇ ਆ ਉਹਨਾਂ ਦੀ ਵੀ ਸੱਚਾਈ ਸੀ ਉਹਦੇ ਸਾਹਮਣੇ ਵੀ ਕਰਜ਼ਾ ਤਾਂ ਵਾਕਿਆ ਚੜ੍ਹਿਆ ਹੋਊਗਾ, ਕੋਈ ਤਾਂ ਚੜ੍ਹਿਆ ਹੋਊ, ਨਹੀਂ ਐਵੇਂ ਮਾਂ ਜਿਹੜੀ ਇੰਨੀ ਦੁਖੀ ਹੋਈ, ਉਹਦਾ ਅੱਖਾਂ ਦਾ ਪਾਣੀ ਇਹ ਗੱਲ ਦੱਸ ਰਿਹਾ ਸੀ ਕਿ ਵਾਕਿਆ ਮੈਂ ਉਹਦਾ ਕਰਜ਼ਦਾਰ ਤਾਂ ਹੈਗਾ। ਚਲੋ ਰਾਤ ਨੂੰ ਮਾਂ ਪੁੱਤ ਪਏ ਤੇ ਪੁੱਤ ਮੰਜੇ ਤੇ ਪਿਆ ਉਸਲ ਵੱਟੇ ਲਈ ਜਾਵੇ ਤੇ ਮਾਂ ਕਹਿੰਦੀ ਵੀ ਕੀ ਗੱਲ ਆ, ਤੇਰਾ ਕੁਛ ਦੁਖਦਾ ਤਾਂ ਨਹੀਂ? ਕਹਿੰਦਾ ਨਹੀਂ ਮਾਂ। ਕਹਿੰਦੀ ਫਿਰ ਕੀ ਗੱਲ ਆ? ਉਹ ਕਹਿੰਦਾ ਵੀ ਗੱਲ ਕੁਛ ਨਹੀਂ, ਮੈਨੂੰ ਇਹ ਆ ਵੀ ਮੈਂ ਤੇਰਾ ਕਰਜ਼ਾ ਦੇਣਾ ਕਿਹੜੀ ਚੀਜ਼ ਦਾ, ਮੈਨੂੰ ਇਸ ਗੱਲ ਦਾ ਜਵਾਬ ਦੇ ਵੀ ਮੈਂ ਤੇਰਾ ਕਰਜ਼ਦਾਰ ਕਾਹਦੇ ਨਾਲ ਹੋ ਗਿਆ, ਵੀ ਤੂੰ ਲੋਕਾਂ ਦੀਆਂ ਮਾਵਾਂ ਤੋਂ ਵੱਖਰਾ ਵੀ ਨਹੀਂ ਮੇਰੇ ਲਈ ਕੀਤਾ। ਤੂੰ ਇਹ ਆ ਕਿ ਹਰ ਇੱਕ ਦੀ ਮਾਂ ਹਰ ਇੱਕ ਦੀ ਸੁਹਾਣੀ ਆ, ਜਿਹੜੀ ਘਰ ਦੇ ਵਿੱਚ ਔਰਤ ਆ ਜਿਹੜਾ ਉਹ ਰੋਟੀ ਟੁੱਕ ਬਣਾਉਂਦੀ ਆ, ਖਾਂਦੇ। ਉਹ ਕਹਿੰਦੀ ਪੁੱਤ ਇੱਕ ਦਿਨ ਕਹਿੰਦੀ ਨਾ ਤੂੰ ਮੇਰੇ ਵਾਲੇ ਬਿਸਤਰੇ 'ਤੇ ਪੈ ਕੇ ਵੇਖੀ, ਫਿਰ ਕਹਿੰਦੀ ਤੈਨੂੰ ਪਤਾ ਲੱਗੂ ਵੀ ਕਰਜ਼ਾ ਕੀ ਹੁੰਦਾ। ਇਹ ਇੱਕ ਰਾਜੇ ਦੇ ਨਾਲ ਵੀ ਇਹ ਕਹਾਣੀ ਜੁੜੀ ਹੋਈ ਆ, ਪਰ ਇਹ ਅੱਜ ਦੀ ਹਕੀਕਤ ਆ। ਜਦੋਂ ਔਰਤ ਮੈਨੂੰ ਦੱਸ ਰਹੀ ਸੀ ਨਾ ਤੇ ਬੜਾ ਮੇਰੇ ਮਨ ਨੂੰ ਦੁੱਖ ਹੋਇਆ। ਨਾਲ ਉਹਦਾ ਬੱਚਾ ਵੀ ਆਪਣੇ ਘਰ ਆਇਆ, ਕਾਫੀ ਉਹ ਨਸ਼ਾ ਕਰਦਾ ਸੀ ਬੱਚਾ, ਇੱਧਰ ਫਿਰੋਜ਼ਪੁਰ ਸਾਈਡ ਤੋਂ ਸੀ। ਵਿਚਾਰੀ ਔਰਤ ਦੇ ਘਰ ਵਾਲਾ ਜਵਾਨੀ 'ਚ ਹੀ ਮੇਰੇ ਵਾਂਗੂ ਉਹਨੂੰ ਛੱਡ ਕੇ ਚਲਾ ਗਿਆ, ਰੱਬ ਨੂੰ ਪਿਆਰਾ ਹੋ ਗਿਆ, ਉਸ ਦੇਸ਼ ਚਲਾ ਗਿਆ ਜਿੱਥੋਂ ਗਿਆਂ ਦੇ ਕਦੇ ਅੱਜ ਤੱਕ ਮੋੜੇ ਨਹੀਂ ਹੋਏ। ਅਤੇ ਉਹ ਕਹਿੰਦੀ ਨਾ ਵੀ ਮੈਂ ਉਹ ਕਹਾਣੀ ਸੁਣੀ ਸੀ ਅਤੇ ਕਹਿੰਦੀ ਭੈਣ ਜੀ, ਕਹਿੰਦੀ ਨਾ ਫਿਰ ਮੈਂ ਆਪਦੇ ਬਿਸਤਰੇ 'ਤੇ ਪਾਣੀ ਡੋਲ੍ਹਤਾ ਅਤੇ ਕਹਿੰਦੀ ਮੈਨੂੰ ਕਹਿੰਦਾ ਨਾ ਉਹਨੂੰ ਨਹੀਂ ਸੀ ਪਤਾ ਵੀ ਬਿਸਤਰਾ ਗਿੱਲਾ। ਕਹਿੰਦੀ ਮੈਨੂੰ ਕਹਿੰਦਾ ਇਹ ਕਿੱਡੀ ਕੁ ਗੱਲ ਐ, ਇਸ ਮੰਜੇ 'ਤੇ ਵੀ ਪਿਆ, ਮੈਂ ਇਸ 'ਤੇ ਵੀ ਪੈ ਸਕਦਾ, ਇਹ ਕਿੱਡੀ ਕੁ ਵੱਡੀ ਗੱਲ ਹੈ। ਪਰ ਕਹਿੰਦਾ ਮੇਰੇ ਸਵਾਲ ਦਾ ਜਵਾਬ ਮਿਲ ਜੂਗਾ ਇੱਥੇ ਬੈਠਣ ਨਾਲ, ਪੈਣ ਨਾਲ? ਉਹ ਕਹਿੰਦੀ ਹਾਂ ਪੁੱਤ, ਕਹਿੰਦੀ ਤੈਨੂੰ ਜਵਾਬ ਮਿਲੂਗਾ ਪੱਕਾ। ਉਹ ਕਹਿੰਦੀ ਵੀ ਮੈਨੂੰ ਯਕੀਨ ਸੀ ਉਸ ਕਹਾਣੀ ਦੇ ਉੱਤੇ। ਕਹਿੰਦੀ ਮੈਨੂੰ ਇਹ ਸੀ ਵੀ ਤੜਕੇ ਉੱਠ ਕੇ ਮੈਨੂੰ ਸਵਾਲ ਜ਼ਰੂਰ ਕਰੂਗਾ, ਇਹ ਜ਼ਰੂਰ ਮੇਰੇ ਤੋਂ ਪੁੱਛੂਗਾ ਜ਼ਰੂਰ। ਉਹੀ ਗੱਲ ਹੋਈ ਕਿ ਰਾਤ ਨੂੰ ਮਾਂ ਉਹਦੇ ਵਾਲੇ ਬਿਸਤਰੇ 'ਚ ਪੈ ਗਈ ਅਤੇ ਉਹ ਮਾਂ ਵਾਲੇ ਬਿਸਤਰੇ 'ਚ ਪੈ ਗਿਆ। ਬਿਸਤਰਾ ਗਿੱਲਾ ਸੀ, ਸਾਰੀ ਰਾਤ ਨੀਂਦ ਨਾ ਆਈ, ਤੜਫਦਾ ਰਿਹਾ। ਮਾਂ ਚੁੱਪ ਕਰਕੇ, ਮਾਂ ਨੂੰ ਵੀ ਸੀ ਪਤਾ ਮੇਰਾ ਬੱਚਾ ਤੜਫ ਰਿਹਾ, ਪਰ ਮਾਂ ਬੱਚੇ ਨੂੰ ਇੱਕ ਸਿੱਖਿਆ ਦੇਣੀ ਚਾਹੁੰਦੀ ਸੀ। ਸਭ ਕੁਛ ਵੇਖਦੀ ਹੋਈ ਵੀ ਉਹਨੇ ਅਣਦੇਖਿਆ ਕਰਕੇ ਘੁੱਟ ਕੇ ਅੱਖਾਂ ਮੀਚ ਕੇ ਉਹ ਭੈਣ ਕਹਿੰਦੀ ਮੈਂ ਪੈ ਗਈ।
ਫੇਰ ਕਹਿੰਦੀ ਤੜਕੇ ਉੱਠਿਆ, ਕਹਿੰਦਾ ਮਾਂ ਰਾਤ ਨੀਂਦ ਨਹੀਂ ਆਈ ਮੈਨੂੰ। ਕਹਿੰਦੀ ਮੈਂ ਕਿਹਾ ਕੀ ਹੋ ਗਿਆ ਪੁੱਤ, ਬਿਸਤਰਾ ਤਾਂ ਉਹੀ ਆ, ਤੈਨੂੰ ਨੀਂਦ ਕਾਹਤੋਂ ਨਹੀਂ ਆਈ? ਨਹੀਂ, ਕਹਿੰਦਾ ਮਾਂ ਬਿਸਤਰੇ ਨੂੰ ਧੁੱਪ ਲਵਾ, ਬਿਸਤਰਾ ਸਲਾਬਿਆ ਗਿੱਲਾ। ਤੇ ਕਹਿੰਦੀ ਮੈਂ ਹੱਸ ਕੇ ਕਿਹਾ, ਪੁੱਤ ਇਸ ਗਿੱਲੀ ਥਾਂ 'ਤੇ ਤੈਨੂੰ ਸੁੱਕੀ ਥਾਂ 'ਤੇ ਪਾਉਣ ਲਈ ਪੈਂਦੀ ਰਹੀ ਹਾਂ, ਇਹ ਕਰਜ਼ਾ ਮਾਂ ਦਾ ਤੇਰੇ ਸਿਰ। ਤੇ ਪੁੱਤ ਦੀਆਂ ਅੱਖਾਂ 'ਚੋਂ ਤ੍ਰਿਪ ਤ੍ਰਿਪ ਪਾਣੀ ਡਿੱਗਣ ਲੱਗ ਗਿਆ। ਕਹਿੰਦਾ ਮਾਂ ਵਾਕਿਆ ਤੇਰਾ ਕਰਜ਼ਾ ਤਾਂ ਕਹਿੰਦਾ ਮੈਂ ਸੱਤ ਜਨਮਾਂ ਤੱਕ ਨਹੀਂ ਲਾਹ ਸਕਦਾ। ਜਿਹੜੀ ਮਾਂ ਤੁਹਾਨੂੰ ਸੁੱਕੀ ਥਾਂ 'ਤੇ ਪਾਉਣ ਲਈ ਆਪ ਗਿੱਲੀ ਥਾਂ 'ਤੇ ਪੈ ਸਕਦੀ ਆ, ਪੋਹ ਮਾਘ ਦੀਆਂ ਰਾਤਾਂ ਤੁਹਾਡੇ ਲਈ ਕੱਢ ਸਕਦੀ ਆ ਕਿ ਮੇਰੇ ਬੱਚੇ ਨੂੰ ਕਿਤੇ ਠੰਡ ਨਾ ਲੱਗ ਜੇ, ਮੇਰੇ ਬੱਚੇ ਦਾ ਕੁਛ ਦੁਖਣ ਨਾ ਲੱਗ ਜੇ। ਅਤੇ ਜੇ ਵੱਡੇ ਹੋ ਕੇ ਤੁਸੀਂ ਇਹ ਗੱਲ ਕਹੋ ਕਿ ਮਾਂ ਐਵੇਂ ਬੋਲਦੀ ਆ, ਬੁੜੀ ਐਵੇਂ ਭੌਂਕੀ ਜਾਂਦੀ ਆ, ਤਾਂ ਇਹ ਗੱਲਾਂ ਬਹੁਤ ਮਾੜੀਆਂ ਨੇ, ਬਹੁਤ ਗਲਤ ਨੇ ਉਹਨਾਂ ਲੋਕਾਂ ਲਈ। ਜਾਂ ਤੁਸੀਂ ਇਹ ਕਹੋ ਕਿ ਕੀ ਕੀਤਾ ਸਾਡੇ ਲਈ, ਉਹ ਤੁਹਾਡੇ ਲਈ ਮਾਂ ਨੇ ਉਹ ਕਰਤਾ ਜਿਹੜਾ ਦੁਨੀਆ ਦਾ ਕੋਈ ਵੀ ਇਨਸਾਨ ਚਾਹ ਕੇ ਨਹੀਂ ਕਰ ਸਕਦਾ। ਉਹਨੇ ਜਨਮ ਦਿੱਤਾ ਤੁਹਾਨੂੰ, ਉਹਨੇ ਜੱਗ ਵਿਖਾਇਆ। ਜਦੋਂ ਕਹਿੰਦੇ ਇੱਕ ਔਰਤ ਦੇ ਬੱਚਾ ਹੋਣ ਵਾਲਾ ਹੁੰਦਾ ਨਾ, ਇੱਕ ਔਰਤ ਸੰਪੂਰਨ ਔਰਤ ਉਦੋਂ ਬਣਦੀ ਆ ਜਦੋਂ ਮਾਂ ਬਣਦੀ ਆ। ਅਤੇ ਰੱਬ ਨੇ ਜੇ ਦੂਜਾ ਨਾਮ ਮਾਂ ਨੂੰ ਦਿੱਤਾ ਨਾ, ਉਹਨੇ ਕੁਛ ਸੋਚ ਸਮਝ ਕੇ ਦਿੱਤਾ। ਸਿਆਣਿਆਂ ਨੇ ਕਿਹਾ, ਕਹਿੰਦੇ ਜੇ ਨਸੀਬ ਲਿਖਣ ਦਾ ਹੱਕ ਮੇਰੀ ਮਾਂ ਦੇ ਹੱਥ ਵਿੱਚ ਹੁੰਦਾ ਤਾਂ ਸ਼ਾਇਦ ਮੇਰੀ ਜ਼ਿੰਦਗੀ 'ਚ ਕੋਈ ਦੁੱਖ ਹੋਣਾ ਹੀ ਨਹੀਂ ਸੀ। ਇਹ ਬੜੀ ਵੱਡੀ ਗੱਲ ਸੀ। ਕਹਿੰਦੇ ਵੀ ਜਦੋਂ ਔਰਤ ਮਾਂ ਬਣਨ ਵਾਲੀ ਹੁੰਦੀ ਆ ਨਾ, ਤਾਂ ਉਹਦੇ ਅਨੇਕਾਂ ਸੁਪਨੇ ਹੁੰਦੇ ਆ ਆਉਣ ਵਾਲੇ ਬੱਚੇ ਲਈ। ਹਰ ਇੱਕ ਰਿਸ਼ਤੇ ਦੀ, ਯਾਦ ਰੱਖਿਓ ਇੱਕ ਕੌੜਾ ਸੱਚ ਆ, ਹਰ ਇੱਕ ਰਿਸ਼ਤੇ ਦੀ ਲਾਲਸਾ ਹੋਊਗੀ। ਲਾਲਸਾ ਕੀ ਹੋਊਗੀ? ਕੋਈ ਤੁਹਾਡਾ ਚੈਨ ਚੱਕਰ ਵੇਖ ਕੇ ਕਹੂਗਾ ਇਹਦੇ ਮੁੰਡਾ ਹੋਊਗਾ, ਕੋਈ ਪਤੀ ਵੀ ਅਰਦਾਸ ਕਰੂਗਾ ਗੁਰਦੁਆਰੇ ਮੇਰੇ ਪੁੱਤ ਹੋਵੇ, ਭੂਆ ਦਾ ਵੀ ਸ਼ੌਂਕ ਹੁੰਦਾ ਮੇਰੇ ਭਤੀਜਾ ਹੋਵੇ, ਦਾਦੇ ਦਾਦੀ ਦਾ ਵੀ ਸ਼ੌਂਕ ਹੁੰਦਾ ਕਿ ਸਾਡੇ ਜ਼ਰੂਰ ਪਹਿਲਾ ਪੋਤਾ ਹੋਵੇ। ਬਹੁਤ ਘੱਟ ਲੋਕ ਨੇ ਜਿਹੜੇ ਲੋਕ ਇਹ ਸੋਚਦੇ ਨੇ ਕਿ ਧੀ ਅਤੇ ਪੁੱਤ 'ਚ ਕੋਈ ਫਰਕ ਨਹੀਂ, ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ, ਪਰ ਬਹੁਤੇ ਲੋਕਾਂ ਦੀ ਸੋਚ ਇਹ ਹੈ। ਅਤੇ ਨਾਨਕਿਆਂ ਨੂੰ ਵੀ ਇਹ ਹੁੰਦਾ ਕਿ ਸਾਡੇ ਦੋਹਤਾ ਹੋਵੇ, ਜੇ ਸਾਡੇ ਦੋਹਤਾ ਹੋ ਗਿਆ ਸੀ ਸਾਡੀ ਧੀ ਦੇ ਪੈਰ ਲੱਗ ਜਾਣਗੇ। ਪਰ ਇੱਕ ਮਾਂ ਇਹੋ ਜਿਹੀ ਆ ਜਿਹੜੀ ਜਿਹੜੀ ਇਹ ਨਹੀਂ ਸੋਚਦੀ ਮੇਰੇ ਧੀ ਆ ਜਾਂ ਪੁੱਤ ਆ, ਉਹ ਇਹ ਸੋਚਦੀ ਆ ਕਿ ਮੇਰੇ ਜਿਹੜਾ ਵੀ ਜੀਅ ਹੋਵੇ ਉਹ ਸਹੀ ਸਲਾਮਤ ਹੋਵੇ, ਉਹ ਜਵਾਨੀਆਂ ਮਾਣੇ ਮੇਰੇ ਅੱਖਾਂ ਦੇ ਅੱਗੇ ਰਵੇ, ਮੇਰੇ ਕਾਲਜੇ ਨੂੰ ਠੰਡ ਰਵੇ। ਅਤੇ ਜਦੋਂ ਤੁਸੀਂ ਹੋਣ ਵਾਲੇ ਹੁੰਦੇ ਆ ਨਾ, ਉਹ ਮਾਂ ਦੇ ਅਨੇਕਾਂ ਸੁਪਨੇ ਹੁੰਦੇ ਆ ਆਉਣ ਵਾਲੇ ਬੱਚੇ ਲਈ। ਉਹ ਆਪਣੇ ਬੱਚੇ ਲਈ ਸਵਾਟਰ ਬੁਣਦੀ ਆ, ਤਰ੍ਹਾਂ ਤਰ੍ਹਾਂ ਦੇ ਸੁਪਨੇ ਸਜਾਉਂਦੀ ਆ, ਛੋਟੇ ਵੱਡੇ ਕੱਪੜੇ ਬਾਜ਼ਾਰਾਂ 'ਚ ਵਹਿੰਦੀ ਆ, ਮੇਰਾ ਬੱਚਾ ਹੋਇਆ, ਧੀ ਹੋਈ ਮੈਂ ਆਹ ਪਾਉਂਗੀ, ਪੁੱਤ ਹੋਇਆ ਮੈਂ ਆਹ ਪਾਉਂਗੀ।
ਇੱਕ ਮਾਂ ਹੀ ਆ ਜਨਮ ਦੇਣ ਤੋਂ ਬਾਅਦ ਹਰ ਇੱਕ ਪੁੱਛਦਾ ਵੀ ਕੀ ਹੋਇਆ, ਕੀ ਹੋਇਆ। ਇੱਕ ਮਾਂ ਹੀ ਆ ਜਿਹੜੀ ਡਾਕਟਰ ਨੂੰ ਇਹ ਪੁੱਛਦੀ, ਮੇਰਾ ਬੱਚਾ ਠੀਕ ਆ? ਉਹ ਇਹ ਨਹੀਂ ਪੁੱਛਦੀ ਮੇਰੇ ਘਰੇ ਧੀ ਆ ਜਾਂ ਪੁੱਤ ਆ, ਉਹ ਇਹ ਪੁੱਛਦੀ ਆ ਮੇਰਾ ਬੱਚਾ ਠੀਕ ਆ। ਤੇ ਫਿਰ ਤੁਸੀਂ ਦੱਸੋ, ਇਹੋ ਜਿਹੀ ਮਾਂ ਦਾ ਕਦੇ ਤੁਸੀਂ ਕਰਜ਼ ਦੇ ਸਕਦੇ ਹੋ ਜਿਹੜੀ ਮਾਂ ਨੇ ਤੁਹਾਨੂੰ ਨੌ ਮਹੀਨੇ ਪੇਟ 'ਚ ਚੱਕਿਆ ਹੋਵੇ, ਜਿਹੜੀ ਮਾਂ ਨੇ ਦੋ ਸਾਲ ਤੋਂ ਤੱਕ ਤੁਹਾਨੂੰ ਬੁੱਕਲ ਦਾ ਨਿੱਘ ਦਿੱਤਾ ਹੋਵੇ, ਜਿਹੜੀ ਮਾਂ ਨੇ ਤੁਹਾਨੂੰ ਉਂਗਲੀ ਫੜ ਕੇ ਚੱਲਣਾ ਸਿਖਾਇਆ ਹੋਵੇ, ਜਿਹੜੀ ਮਾਂ ਨੇ ਤੁਹਾਨੂੰ ਭੁੱਖ ਲੱਗੀ ਹੋਵੇ ਤੇ ਰੋਟੀ ਇੱਕ ਹੋਵੇ ਤੇ ਕਹਿੰਦੀ ਹੋਵੇ ਮੈਨੂੰ ਭੁੱਖ ਨਹੀਂ, ਮੈਂ ਤੁਹਾਡੇ ਤੋਂ ਪਹਿਲਾਂ ਖਾ ਲਈ। ਮਿਲ ਜੂਗੀ ਇਹੋ ਜਿਹੀ ਮਾਂ? ਸੋ ਜਿਨ੍ਹਾਂ ਘਰਾਂ 'ਚ ਇਸ ਤਰ੍ਹਾਂ ਦੀਆਂ ਮਾਵਾਂ ਨਾ, ਉਹ ਮਾਪਿਆਂ ਦੀ ਕਦਰ ਕਰਿਆ ਕਰੋ। ਸਿਆਣੇ ਕਹਿੰਦੇ ਆ ਨਾ, ਇੱਕ ਵਾਰ ਤੁਰ ਜਾਣ ਤਾਂ ਮਾਵਾਂ ਲੱਭਦੀਆਂ ਨਹੀਂ। ਮਾਵਾਂ ਵਾਕਿਆ ਹੀ ਨਹੀਂ ਲੱਭਦੀਆਂ। ਜਦੋਂ ਮਾਵਾਂ ਤੁਰ ਜਾਣ ਨਾ, ਉਹ ਮਾਵਾਂ ਕਿਤੇ ਲੱਭਦੀਆਂ ਨਹੀਂ। ਪਰਸੋਂ ਮੇਰੇ ਡੈਡੀ ਜੀ ਹੋਰੀ ਦਰਬਾਰ ਸਾਹਿਬ ਗਏ। ਅਸੀਂ ਇੱਕ ਦਿਨ ਪਹਿਲਾਂ ਗਏ, ਮੈਂ ਤੇ ਮੇਰੇ ਬੱਚੇ। ਫਿਰ ਦੂਸਰੇ ਦਿਨ ਮੰਮੀ ਡੈਡੀ ਗਏ, ਕਿਉਂਕਿ ਇਹ ਆ ਕਿ ਘਰ 'ਚ ਦੋ ਜਾਣੇ ਤਾਂ ਚਾਹੀਦੇ ਆ, ਹੈ ਨਾ। ਅਤੇ ਮੰਮਾ ਮੈਨੂੰ ਦੱਸਣ, ਨਾਲੇ ਉਹਨਾਂ ਦੇ ਅੱਖਾਂ ਦੇ ਵਿੱਚ ਪਾਣੀ, ਨਾਲੇ ਮੈਨੂੰ ਕਹਿੰਦੇ ਨਾ, ਕਹਿੰਦੇ ਤੇਰਾ ਡੈਡੀ ਉੱਥੇ ਬਹਿ ਜਿਆ ਕਰੇ ਜਿੱਥੇ ਕਹਿੰਦੇ ਤੁਹਾਡੀ ਦਾਦੀ ਬਹਿੰਦੀ ਹੁੰਦੀ ਸੀ। ਕਹਿੰਦੇ ਤੁਹਾਡਾ ਡੈਡੀ ਬਹਿ ਕੇ ਕਿਹਾ ਕਰੇ ਨਾ, ਬੀਬੀ ਇੱਥੇ ਆਣ ਕੇ ਪਈ ਸੀ, ਇੱਥੇ ਬੀਬੀ ਬਹਿੰਦੀ ਸੀ। ਪੰਝੱਤਰ ਛਿਹੱਤਰ ਸਾਲ ਦੀ ਮੇਰੇ ਡੈਡੀ ਦੀ ਉਮਰ ਆ, ਪਰ ਮਾਂ ਦਾ ਵੈਰਾਗ ਨਹੀਂ ਗਿਆ। ਕਹਿੰਦੀ ਇਹਦੇ ਅੱਖਾਂ 'ਚ ਪਾਣੀ ਆ ਗਿਆ ਰਮੋ ਤੇਰੇ ਡੈਡੀ ਦੇ, ਇਹ ਗੱਲਾਂ ਕਰਦੇ ਦਾ। ਸੋ ਮਾਂ ਇੱਕ ਇਹੋ ਜਿਹੀ ਚੀਜ਼ ਆ, ਚਾਹੇ ਤੁਸੀਂ ਕਿੱਡੇ ਵੀ ਵੱਡੇ ਹੋ ਗਏ ਆ, ਤੁਸੀਂ ਵੀ ਗਾਂਹ ਧੀਆਂ ਪੁੱਤਾਂ ਪੋਤਿਆਂ ਵਾਲੇ ਹੋ ਗਏ ਆ, ਇੱਕ ਮਾਂ ਹੀ ਆ ਜਿਹੜੀ ਰਾਤ ਦੇ ਹਨੇਰੇ ਤੱਕ ਤੁਹਾਡੀ ਉਡੀਕ ਕਰਦੀ ਆ। ਜਿਹੜੀ ਕਿਤੇ ਸੜਕ 'ਤੇ ਵੈਸੇ ਹੀ ਰੌਲਾ ਪੈ ਜੇ ਨਾ ਤੇ ਤੁਸੀਂ ਘਰੋਂ ਨਿਕਲੇ ਆ, ਉਹ ਦਸ ਵਾਰੀ ਅਰਦਾਸ ਕਰਦੀ ਆ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ, ਹੇ ਗੁਰੂ ਨਾਨਕ ਪਾਤਸ਼ਾਹ, ਮੇਰਾ ਬੱਚਾ ਹੁਣੇ ਘਰੋਂ ਗਿਆ ਸੀ, ਸਹੀ ਸਲਾਮਤ ਹੋਵੇ। ਮਾਂ ਅੰਨ੍ਹੀ ਹੋ ਜਾਂਦੀ ਆ ਇਕੱਠ ਵੇਖ ਕੇ, ਸੁੱਖ ਹੋਵੇ, ਇਹ ਨਾ ਹੋਵੇ ਕਿਸੇ ਮਾਂ ਦੇ ਕਾਲਜੇ ਦਾ ਰੁੱਗ ਕੱਢਿਆ ਗਿਆ ਹੋਵੇ। ਸੋ ਮਾਂ ਉਹ ਚੀਜ਼ ਆ। ਤੇ ਇੱਥੇ ਮੈਂ ਬੇਨਤੀ ਕਰਦੀ ਹਾਂ ਵੀ ਜਿਨ੍ਹਾਂ ਲੋਕਾਂ ਨੂੰ ਇਹ ਵੀਡੀਓ ਚੰਗੀ ਲੱਗੀ ਨਾ, ਉਹ ਉਹਨਾਂ ਲੋਕਾਂ ਤੱਕ, ਉਹਨਾਂ ਵਿਗੜੀਆਂ ਔਲਾਦਾਂ ਤੱਕ ਜ਼ਰੂਰ ਸ਼ੇਅਰ ਕਰਿਆ ਜੇ, ਆਪਦੇ ਬੱਚਿਆਂ ਨੂੰ ਜ਼ਰੂਰ ਸੁਣਾਇਆ ਜੇ, ਜਿਹੜੇ ਬੱਚੇ ਕਹਿੰਦੇ ਆ ਕਿ ਤੁਸੀਂ ਸਾਡੇ ਲਈ ਕੀਤਾ ਕੀ ਹੈ, ਤੁਸੀਂ ਸਾਡੇ ਲਈ ਕਰ ਕੀ ਰਹੇ ਹੋ। ਯਾਦ ਰੱਖਿਆ ਜੇ, ਸਾਡੀ ਪੀੜ੍ਹੀ ਆ ਜਿਹੜੀ ਨਾ, ਇਹ ਆਖਰੀ ਪੀੜ੍ਹੀ ਮਾਪਿਆਂ ਤੋਂ ਡਰਨ ਵਾਲੀ ਆ।
ਤੇ ਪਹਿਲੀ ਪੀੜ੍ਹੀ ਆ ਜਿਹੜੀ ਔਲਾਦ ਤੋਂ ਡਰਨ ਲੱਗ ਗਈ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਆ। ਜੇ ਇੱਦਾਂ ਦੇ ਹਾਲਾਤ ਨਹੀਂ ਪੈਦਾ ਹੋਣ ਦੇਣੇ, ਤਾਂ ਫਿਰ ਮੈਂ ਤੁਹਾਡੇ ਅੱਗੇ ਇੱਕ ਹੀ ਬੇਨਤੀ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਸੁਣਾਇਆ ਜੇ। ਆਪਦੇ ਬੱਚਿਆਂ ਨੂੰ ਚੰਗੀ ਸੰਗਤ ਜ਼ਰੂਰ ਲੈ ਕੇ ਜਾਓ, ਉਹਨਾਂ ਨੂੰ ਨਿਤਨੇਮ ਕਰਨਾ ਜ਼ਰੂਰ ਸਿਖਾਓ, ਉਹਨਾਂ ਨੂੰ ਗੁਰੂ ਘਰ ਜ਼ਰੂਰ ਲੈ ਕੇ ਜਾਇਆ ਕਰੋ। ਖਾਸ ਤੌਰ 'ਤੇ ਆਪਦੇ ਬੱਚਿਆਂ ਨੂੰ ਜਿੱਥੇ ਵੀ ਸਤਸੰਗ ਹੁੰਦਾ, ਜਿਹੜੇ ਵੀ ਧਰਮ ਦੇ ਹੋ ਤੁਸੀਂ, ਜਿਹੜੇ ਧਰਮ ਨੂੰ ਬਿਲੋਂਗ ਕਰਦੇ ਹੋ, ਕਿਤੇ ਦੀਵਾਨ ਆ, ਕਿਤੇ ਸਤਸੰਗ ਆ, ਕਿਤੇ ਧਾਰਮਿਕ ਪ੍ਰਚਾਰ ਆ, ਉੱਥੇ ਜ਼ਰੂਰ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਬੱਚਾ ਜਿਸ ਤਰ੍ਹਾਂ ਦੀ ਵੀ ਸੰਗਤ 'ਚ ਬੈਠੂਗਾ ਨਾ, ਉਸੇ ਤਰ੍ਹਾਂ ਦੀ ਬੱਚੇ ਨੂੰ ਰੰਗਤ ਰਹੂਗੀ। ਅੱਜ ਦੇਖੋ, ਭਾਈਚਾਰਕ ਸਾਂਝ ਟੁੱਟਣ ਦੇ ਕਾਰਨ ਸਾਡੇ ਰਿਸ਼ਤੇ ਟੁੱਟ ਚੱਲੇ, ਸਾਡੇ ਰਿਸ਼ਤੇ ਮੋਬਾਈਲਾਂ ਨੇ ਖਾ ਲਏ। ਅੱਜ ਅਸੀਂ ਮੋਬਾਈਲਾਂ ਦੇ ਅੰਦਰ ਕੈਦ ਹੋ ਕੇ ਰਹਿ ਗਏ ਹਾਂ। ਅਤੇ ਮਾਫ ਕਰਨਾ, ਜੇ ਅਸੀਂ ਹਜੇ ਵੀ ਨਾ ਸੁਲਝੇ ਅਤੇ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਭਿਆਨਕ ਆ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਮੇਰਾ YouTube channel ਹੈ Ramandeep kaur markhai, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Ramandeep kaur markhai page ਆ, ਉਹਨੂੰ ਲਾਈਕ ਫੋਲੋ ਜ਼ਰੂਰ ਕਰਨਾ। ਸੋ ਸਮਾਂ ਕੱਢ ਕੇ ਜ਼ਰੂਰ ਇਸ ਵੀਡੀਓ ਨੂੰ ਸੁਣਨਾ। ਧੰਨਵਾਦ।